ਆਮ ਆਦਮੀ ਪਾਰਟੀ ਦੇ ਬੁਲਾਰਿਆਂ ਨੇ ਆਪਦਾ ਸਾਰਾ ਪੱਖ ਰੱਖਿਆ। ਮੈਂ ਇਹਨਾਂ ਨੂੰ 4-5 ਸਵਾਲ ਕਰਨੇ ਆ। ਸਾਰਿਆਂ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਇਹ ਕਹਿਣਾ ਕਿ ਤੁਸੀਂ Punjab ਦੀ ਇਕਨੋਮੀ ਨੂੰ ਉੱਤੇ ਲਿਜਾਣ ਵਾਸਤੇ 4.5 ਸਾਲਾਂ ਦੇ ਵਿੱਚ 5 ਪ੍ਰੋਜੈਕਟ ਗਿਣਾ ਦਿਓ ਜਿਹੜੇ Punjab ਦੀ ਇਕਨੋਮੀ ਨੂੰ ਅੱਗੇ ਲੈ ਕੇ ਜਾਣ ਵਾਸਤੇ ਲੈ ਕੇ ਆਏ ਹੋ। ਦੂਜੀ ਗੱਲ, SDRF ਦੇ ਫੰਡ 12,000 ਕਰੋੜ ਦੀ ਇਹਨਾਂ ਗੱਲ ਕਰ ਲਈ। ਤੀਜੀ ਗੱਲ, ਇਹਨਾਂ ਮਹੱਲਾ ਕਲੀਨਿਕਾਂ ਦੀ ਗੱਲ ਕੀਤੀ। ਮਹੱਲਾ ਕਲੀਨਿਕ ਨਹੀਂ, 16 ਮੈਡੀਕਲ ਕਾਲਜ ਆਖੇ ਸੀ, ਇੱਕ ਵੀ ਮੈਡੀਕਲ ਕਾਲਜ ਦਾ ਨਾਂ ਦੱਸ ਦਿਓ। MBBS Rajindra college ਦੇ ਵਿੱਚ ਧਰਨੇ ਤੇ ਮੈਂ ਬਹਿ ਕੇ ਆਇਆ। MBBS ਦਾ ਜਿਹੜਾ ਸਾਡੀ ਸਰਕਾਰ ਦੇ ਵੇਲੇ, ਜਾ ਕੇ ਡਾਟਾ ਪਤਾ ਕਰ ਲਿਓ, ਜਿਹੜੀ ਫੀਸ ਸੀ 4,60,000 ਸੀ MBBS ਦੀ, ਅੱਜ 9,60,000 ਫੀਸ ਹੋ ਗਈ ਤੇ ਸਟਾਈਫਨ ਉਹੀ ਹੈ ਜਿਹੜਾ 2017 ਚ 15,000 ਮਿਲਦਾ ਸੀ, 15 ਦਾ 15 ਹੀ ਹੈ। ਫੀਸ ਦੁੱਗਣੀ ਤੋਂ ਵੀ ਲੱਖ ਉੱਤੇ ਹੋ ਗਈ। MBBS ਆਪਣੇ ਸਟੂਡੈਂਟ ਨੇ ਕਿਵੇਂ ਜਾ ਕੇ MBBS ਕਰ ਲੈਣਗੇ ਤੇ ਕਿਵੇਂ ਡਾਕਟਰ ਬਣ ਜਾਣਗੇ? ਫਿਰ ਤੁਸੀਂ ਦੱਸੋ ਵੀ ਜਿਹੜਾ ਸਿੱਪੀ ਸ਼ਰਮਾ ਬੈਠੀ ਸੀ, ਕੇਜਰੀਵਾਲ ਦੀ ਮੂੰਹ ਬੋਲੀ ਭੈਣ, ਉੱਥੇ ਟੈਂਕੀ ਤੇ, ਕੀ ਉਹਨੂੰ ਨੌਕਰੀ ਮਿਲ ਗਈ ਹੈ? ਜਿਹੜੀ ਐਜੂਕੇਸ਼ਨ ਦੀ ਆਪਾਂ ਗੱਲ ਕਰ ਲਈਏ, Tarn Taran ਜ਼ਿਲ੍ਹੇ ਦੇ ਵਿੱਚ ਟੋਟਲ 1167 ਗਵਰਨਮੈਂਟ ਸਕੂਲ ਹੈ, ਜਿੰਦੇ ਵਿੱਚੋਂ 50% ਕਾਲਜਾਂ ਸਕੂਲਾਂ ਦੇ ਵਿੱਚ ਪ੍ਰਿੰਸੀਪਲ। ਜੇ ਆਪਾਂ ਇਕੱਲੇ ਸੈਕੰਡਰੀ ਸਕੂਲਾਂ ਦੀ ਗੱਲ ਕਰ ਲਈਏ, 167 ਸਕੂਲਾਂ ਦੇ ਵਿੱਚੋਂ 113 ਸਕੂਲ ਨੇ ਜਿਹੜੇ ਵਿਦਆਊਟ ਪ੍ਰਿੰਸੀਪਲ ਚੱਲਦੇ ਪਏ। ਇਹ ਗੱਲ ਦਾ ਵੀ ਡਾਟਾ ਲੈ ਲਿਓ। ਜਿਹੜੇ ਆਪਣੇ ਕੋਲ ਅੱਜ ਜਿਹੜੇ ਆਪਣੀ ਮੁੱਢਲੀ ਲੋੜ ਹੈ, ਜਿਹੜੀ ਆਪਣੀ ਡਾਕਟਰੀ ਮੁੱਢਲੀ ਲੋੜ ਹੈ ਹੈਲਥ ਦੀ ਜਿਹੜੀ ਆਪਾਂ ਗੱਲ ਕਰਦੇ, ਉੱਥੇ ਤਾਂ ਆਪਾਂ ਫੀਸਾਂ 4.5 ਲੱਖ ਤੋਂ 9,60,000 ਤੇ ਲੈ ਗਏ, ਨਾਲ 25 ਲੱਖ ਦਾ ਬੌਂਡ ਭਰਾ ਰਹੇ ਆ। CM ਸਾਹਿਬ ਨੇ ਆਖਿਆ ਕਿ ਬੌਂਡ ਭਰਾਵਾਂਗੇ।